ਤੇ ਹੁਣ ਬਾਜੂ ਇਹਦਾ ਰੱਖਿਆ ਵੱਡਾ ਚੌੜਾ, ਡਬਲ ਕੱਪ ਦੇ ਵਿੱਚ ਬਾਜੂ ਆ ਤੇ ਨਾਲ ਹੀ ਇਹਦੇ ਸਟੋਰੇਜ ਦਿੱਤੀ ਵੀ ਆ। ਆਹ ਤੁਸੀਂ ਦੇਖ ਸਕਦੇ ਹੋ, ਦੋਨੇ ਬਾਜੂਆਂ ਦੇ ਵਿੱਚ ਸਟੋਰੇਜ ਬਣੀ ਵੀ ਆ ਸਮਾਨ ਰੱਖਣ ਵਾਸਤੇ ਤੇ ਨਾਲ ਕੱਪ ਹੋਲਡਰ ਲੱਗੇ ਆ। ਬਾਕੀ ਖੁੱਲ੍ਹਦੇ ਆ ਸਾਰੇ ਬਾਜੂ। ਇਹ ਦੋ ਰੰਗ ਦੇ ਵਿੱਚ ਆਪਣੇ ਕੋਲੇ ਨਵੇਂ ਤਿਆਰ ਕੀਤੇ ਆ। ਬਾਜੂ ਵਿਖਾ ਦੇ, ਸਾਰਾ ਗੋਲਡਨ ਵਰਕ ਹੋਇਆ ਪਿਆ। ਸਾਰੀ ਮਸ਼ੀਨੀ ਸਿਲਾਈ ਆ। ਬਰਫੀ ਡਿਜ਼ਾਈਨ ਜਿਹੜਾ ਬਣਿਆ ਵਾ, ਸਾਰਾ ਵੱਡੀਆਂ ਮਸ਼ੀਨਾਂ ਤੇ ਤਿਆਰ ਹੁੰਦਾ ਆ। ਸਾਰਾ ਜਿਹੜਾ ਉੱਪਰਲਾ ਸਿਲਾਈਆਂ ਦਾ ਕੰਮ, ਇਹ ਸਾਰਾ ਮਸ਼ੀਨ ਦੇ ਉੱਤੇ ਤਿਆਰ ਹੁੰਦਾ ਵੱਡੀ। ਖੋਲ੍ਹ ਕੇ ਦਿਖਾਉਣੇ ਆ। ਇੰਨੇ ਕੁ ਸਟੋਰੇਜ ਹੈਗੀ ਵਿੱਚ, ਨਾਲ ਦੋ ਸਿਰਹਾਣੇ ਹੈਗੇ ਪਿੱਲੋ ਦੇ ਵਿੱਚ ਬਣੇ ਵੇ ਪੂਰੇ ਵਧੀਆ। ਐਦਾਂ ਬੈੱਡ ਬਣ ਗਿਆ। ਲਓ ਜੀ, ਤੁਹਾਨੂੰ ਦੂਜਾ ਡਿਜ਼ਾਈਨ ਦਿਖਾਉਣੇ ਆ। ਆਹ ਬਾਜੂ ਦਾ ਡਿਜ਼ਾਈਨ ਸੇਮ ਹੀ ਆ ਤੇ ਜਿਹੜਾ ਹੈਗਾ ਬੈਕ ਫਰੰਟ ਦਾ ਡਿਜ਼ਾਈਨ, ਉਹਦਾ ਫਰਕ ਆ। ਲਓ ਜੀ, ਇਹ ਡਿਜ਼ਾਈਨ ਅਲੱਗ ਬਣਿਆ ਹੋਇਆ, ਇਹ ਵੀ ਬੈਕ ਫਰੰਟ ਸੇਮ ਹੀ ਹੋਊਗਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਡੇ ਵਾਸਤੇ ਲੈ ਗਿਆ ਸੋਫਾ ਕਮ ਬੈੱਡ, ਬਹੁਤ ਵਧੀਆ ਕੁਆਲਿਟੀ ਦੇ ਵਿੱਚ। ਦੋ ਤਰ੍ਹਾਂ ਦੀ ਵੈਰਾਈਟੀ ਤਿਆਰ ਕੀਤੀ ਆਪਾਂ ਤੇ ਵੀਡੀਓ ਨੂੰ ਪੂਰਾ ਵੇਖਣਾ ਤੇ ਵਧੀਆ ਕੁਆਲਿਟੀ ਦੇ ਵਿੱਚ ਸੋਫਾ ਕਮ ਬੈੱਡ ਤਿਆਰ ਕੀਤੇ ਆ। ਆਜੋ ਤੁਹਾਨੂੰ ਦਿਖਾਉਣੇ ਆ। ਸੋਫੇ ਦਾ ਸੋਫਾ, ਬੈੱਡ ਦਾ ਬੈੱਡ। ਬਾਜੂ ਇਹਦਾ ਰੱਖਿਆ ਵੱਡਾ ਚੌੜਾ, ਡਬਲ ਕੱਪ ਦੇ ਵਿੱਚ ਬਾਜੂ ਆ ਤੇ ਨਾਲ ਹੀ ਇਹਦੇ ਸਟੋਰੇਜ ਦਿੱਤੀ ਵੀ ਆ। ਆਹ ਤੁਸੀਂ ਦੇਖ ਸਕਦੇ ਹੋ, ਦੋਨੇ ਬਾਜੂਆਂ ਦੇ ਵਿੱਚ ਸਟੋਰੇਜ ਬਣੀ ਵੀ ਆ ਸਮਾਨ ਰੱਖਣ ਵਾਸਤੇ ਤੇ ਨਾਲ ਕੱਪ ਹੋਲਡਰ ਲੱਗੇ ਆ। ਬਾਕੀ ਜਿਹੜਾ ਕਰਦਾ ਉਹ ਤਾਂ ਤੁਸੀਂ ਲੁੱਕ ਦੇਖ ਹੀ ਲਈ ਹੈ। ਐਦਾਂ ਇਹ ਸੋਫੇ ਦਾ ਕੰਮ ਕਰਦਾ ਤੇ ਨਾਲ ਹੀ ਇਹ ਬੈੱਡ ਦਾ ਕੰਮ ਕਰੂਗਾ। ਆਹ ਦਿਖਾਉਣੇ ਆ ਤੁਹਾਨੂੰ। ਲਓ ਜੀ, ਇੱਦਾਂ ਹੋ ਗਿਆ। ਤੇ ਬਾਕੀ ਇਹਦੀ ਜਿਹੜੀ ਬੈਕ ਆ, ਬੈਕ ਐਂ ਡਿੱਗ ਪੈਂਦੀ ਪਿੱਛੇ ਨੂੰ। ਇਹ ਪੂਰਾ ਬੈੱਡ ਤਿਆਰ ਹੋ ਗਿਆ ਹੁਣ। ਆਹ ਲੈਂਥ 6 ਫੁੱਟ ਤੋਂ ਉੱਪਰ ਹੋ ਗਈ ਇਹਦੀ ਸਾਰੀ। ਇਸ ਤਰ੍ਹਾਂ ਆਪਾਂ ਉੱਪਰ ਇਹਦੇ ਪੈ ਸਕਦੇ ਹਾਂ। ਸੈਟੀ ਕਮ ਬੈੱਡ ਦੋਨੇ ਚੀਜ਼ਾਂ ਕੰਮ ਕਰੂਗਾ ਇਹ। ਇਹ ਇੱਦਾਂ ਇਹਦੇ ਵਿੱਚ ਵੀ ਸਟੋਰੇਜ ਹੈਗੀ ਵਾ ਸਮਾਨ ਰੱਖਣ ਵਾਸਤੇ। ਸੋਫੇ ਦਾ ਕੰਮ ਜਿਹੜਾ ਕਰਦਾ ਉਹ ਤਾਂ ਤੁਸੀਂ ਲੁੱਕ ਦੇਖ ਹੀ ਲਈ ਹੈ। ਐਦਾਂ ਇਹ ਸੋਫੇ ਦਾ ਕੰਮ ਕਰਦਾ ਤੇ ਨਾਲ ਹੀ ਇਹ ਬੈੱਡ ਦਾ ਕੰਮ ਕਰੂਗਾ। ਆਹ ਦਿਖਾਉਣੇ ਆ ਤੁਹਾਨੂੰ। ਲਓ ਜੀ, ਇੱਦਾਂ ਹੋ ਗਿਆ। ਤੇ ਬਾਕੀ ਇਹਦੀ ਜਿਹੜੀ ਬੈਕ ਆ, ਬੈਕ ਐਂ ਡਿੱਗ ਪੈਂਦੀ ਪਿੱਛੇ ਨੂੰ। ਇਹ ਪੂਰਾ ਬੈੱਡ ਤਿਆਰ ਹੋ ਗਿਆ ਹੁਣ।
ਆਹ ਲੈਂਥ 6 ਫੁੱਟ ਤੋਂ ਉੱਪਰ ਹੋ ਗਈ ਇਹਦੀ ਸਾਰੀ। ਇਸ ਤਰ੍ਹਾਂ ਆਪਾਂ ਉੱਪਰ ਇਹਦੇ ਪੈ ਸਕਦੇ ਹਾਂ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਜਿਹੜਾ ਕੱਪੜਾ ਲੱਗਾ, ਸਵੈਟ ਲੈਦਰ ਦਾ ਕੱਪੜਾ। ਕੱਪੜਾ ਗਿੱਲਾ ਮਾਰੋ, ਸਾਫ਼। ਇਸ ਤਰ੍ਹਾਂ ਆਪਾਂ ਕੁਸ਼ਨ ਉੱਤੇ ਰੱਖ ਦਿੰਦੇ ਹਾਂ ਇਹਦੇ ਦੁਬਾਰਾ, ਜਦੋਂ ਆਪਾਂ ਸੋਫਾ ਬਣਾਉਣਾ। ਫਾਈਬਰ ਪਾਈ ਵਿੱਚ ਇਹਦੇ, ਕੋਈ ਰੂੰ ਨਹੀਂ, ਕੋਈ ਕੁਛ ਨਹੀਂ, ਸਾਰੀ ਫਾਈਬਰ ਆ ਪੂਰੀ, ਬਹੁਤ ਵਧੀਆ ਕੁਆਲਿਟੀ 'ਚ, ਇੱਦਾਂ ਹੀ ਰਹਿਣੀ ਇਹ। ਇਸ ਤਰ੍ਹਾਂ ਸੋਫੇ ਦੀ ਲੁੱਕ ਬਣ ਗਈ। ਇਹਦੇ ਵਿੱਚ ਤੁਹਾਨੂੰ ਦੋ ਰੰਗ ਦੇਵਾਂਗੇ। ਇੱਕ ਰੰਗ ਆਹ ਪਿਆ ਨਾਲ ਹੀ, ਇਹ ਵੀ ਸੇਮ ਫੰਕਸ਼ਨ ਉਸੇ ਤਰ੍ਹਾਂ ਹੀ, ਕੱਪ ਹੋਲਡਰ ਲੱਗੇ ਵਿੱਚ ਤੇ ਉਸੇ ਤਰ੍ਹਾਂ ਹੀ ਇਹ ਖੁੱਲ੍ਹਦੇ ਆ ਸਾਰੇ ਬਾਜੂ। ਇਹ ਦੋ ਰੰਗ ਦੇ ਵਿੱਚ ਆਪਣੇ ਕੋਲੇ ਨਵੇਂ ਤਿਆਰ ਕੀਤੇ ਆ। ਬਾਜੂ ਵਿਖਾ ਦੇ, ਸਾਰਾ ਗੋਲਡਨ ਵਰਕ ਹੋਇਆ ਪਿਆ। ਸਾਰੀ ਮਸ਼ੀਨੀ ਸਿਲਾਈ ਆ। ਬਰਫੀ ਡਿਜ਼ਾਈਨ ਜਿਹੜਾ ਬਣਿਆ ਹੋਇਆ, ਸਾਰਾ ਵੱਡੀਆਂ ਮਸ਼ੀਨਾਂ ਤੇ ਤਿਆਰ ਹੁੰਦਾ ਆ। ਸਾਰਾ ਜਿਹੜਾ ਉੱਪਰਲਾ ਸਿਲਾਈਆਂ ਦਾ ਕੰਮ, ਇਹ ਸਾਰਾ ਮਸ਼ੀਨ ਦੇ ਉੱਤੇ ਤਿਆਰ ਹੁੰਦਾ ਵੱਡੀ ਤੇ। ਇਹ ਵੀ ਦੋ ਰੰਗਾਂ ਦੇ ਵਿੱਚ ਪਏ ਆ। ਇਹ ਪੂਰਾ ਬੈੱਡ ਦਾ ਕੰਮ ਬਣ ਗਿਆ ਤੇ ਆਹ ਬੈਕ ਬਣ ਗਈ ਬੈੱਡ ਦੀ। ਤੇ ਸਾਰਾ ਸਵੈਟ ਲੈਦਰ ਦਾ ਕੱਪੜਾ ਪੂਰਾ ਹੈਵੀ ਚ, ਗੱਦੀ 4 ਇੰਚੀ 32 ਡੈਂਸੀ ਦੀ ਪਾਈ ਵਿੱਚ ਵਧੀਆ। ਸਾਰੀ ਜਿਹੜੀ ਬੈਕ ਆ, ਢੋਅ ਦੀ ਬੈਕ ਵਿਖਾ ਦੇ ਜਸਪ੍ਰੀਤ, ਉਧਰੋਂ ਪੈਰਾਂ ਵਾਲੀ ਵਿਖਾ ਦੇ। ਸੇਮ ਡਿਜ਼ਾਈਨ ਹੋਊਗਾ ਬੈਕ ਫਰੰਟ ਦਾ, ਪੈਰਾਂ ਵਾਲਾ ਪਾਸਾ ਸੇਮ ਹੋਊਗਾ, ਉਧਰਲਾ ਪਾਸਾ ਸੇਮ ਹੋਊਗਾ। ਤੇ ਬਾਜੂ ਤੇ ਵੀ ਸਾਰਾ ਗੋਲਡਨ ਵਰਕ ਹੋਇਆ ਹੋਇਆ, ਬਹੁਤ ਵਧੀਆ ਲੱਕੜ ਦਾ ਬਾਜੂ ਬਣਿਆ ਹੋਇਆ, ਬਹੁਤ ਵਧੀਆ ਕੁਆਲਿਟੀ 'ਚ। ਇੱਦਾਂ ਇਹਨੂੰ ਇਕੱਠਾ ਕਰਕੇ ਆਪਾਂ ਜੇ ਹਾਫ ਬਹਿਣਾ ਹੋਵੇ ਤਾਂ ਇੱਦਾਂ ਵੀ ਬਹਿ ਸਕਦੇ ਹਾਂ, ਅੱਧਾ ਬੈੱਡ ਖੋਲ੍ਹ ਕੇ। ਮੁੜ ਕੇ ਇਹਨੂੰ ਆਪਾਂ ਇੱਦਾਂ ਇਕੱਠਾ ਕਰਕੇ ਤੇ ਇਹਨੂੰ ਆਪਾਂ ਸੋਫਾ ਬਣਾਤਾ ਜੀ। ਹੁਣ ਤੁਹਾਨੂੰ ਦੂਜਾ ਡਿਜ਼ਾਈਨ ਦਿਖਾਉਣੇ ਆ। ਆਹ ਬਾਜੂ ਦਾ ਡਿਜ਼ਾਈਨ ਸੇਮ ਹੀ ਆ ਤੇ ਜਿਹੜਾ ਹੈਗਾ ਬੈਕ ਫਰੰਟ ਦਾ ਡਿਜ਼ਾਈਨ, ਉਹਦਾ ਫਰਕ ਆ। ਲਓ ਜੀ, ਇਹ ਡਿਜ਼ਾਈਨ ਅਲੱਗ ਬਣਿਆ ਹੋਇਆ, ਇਹ ਵੀ ਬੈਕ ਫਰੰਟ ਸੇਮ ਹੀ ਹੋਊਗਾ। ਜਿਹੜਾ ਬੈੱਡ ਦਾ ਢੋਅ ਬਣਿਆ ਹੋਇਆ, ਉਹ ਵੀ ਸੇਮ ਹੋਊ, ਪੈਰਾਂ ਵਾਲਾ ਵੀ ਸੇਮ ਹੋਊਗਾ। ਇਹ ਬਰਾਊਨ ਕੱਪੜੇ ਦੇ ਵਿੱਚ ਆ ਤੇ ਇਹ ਬਣਿਆ ਸੀਗਾ ਆਪਣਾ ਗ੍ਰੇ ਦੇ ਵਿੱਚ। ਇੱਦਾਂ ਆਪਾਂ ਹਲੇ ਮੁੰਡਾ ਪੈ ਗਿਆ ਤਾਂ ਇੰਨੀ ਜਗ੍ਹਾ ਪਈ ਹਲੇ ਥੱਲੇ, ਵੱਡਾ ਬੰਦਾ ਵਧੀਆ ਉੱਪਰ ਕਵਰ ਹੋ ਜਾਂਦਾ ਤੇ ਦੋ ਬੰਦੇ ਆਰਾਮ ਨਾਲ ਖੁੱਲ੍ਹੇ ਡੁੱਲੇ ਪੈਂਦੇ ਆ ਤੇ ਤਿੰਨ ਵੀ ਪੈ ਜਾਂਦੇ ਆ। ਹੁਣ ਦੂਜੂ ਬਹਿ ਕੇ ਵਿਖਾ ਦੇ, ਵਿਖਾ ਦੇ। ਇੱਦਾਂ ਹਾਫ ਬੈੱਡ ਤੇ ਆਪਾਂ ਟੀਵੀ ਵਗੈਰਾ ਲੱਗਾ, LCD ਦੇ ਮੂਹਰੇ ਆਪਾਂ ਇੱਦਾਂ ਬੈਠ ਸਕਦੇ ਹਾਂ।
ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆਪਣੇ ਕੋਲ ਸੋਫਾ ਬੈੱਡ ਤਿਆਰ ਹੋਏ ਆ, ਸੋਫਾ ਕਮ ਬੈੱਡ। ਤੇ ਇਸ ਤੋਂ ਇਲਾਵਾ ਤੁਹਾਨੂੰ ਇਹਦੇ ਵਿੱਚ ਦੂਸਰੇ ਮਿਲ ਜਾਣਗੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਹੈਗਾ 6 ਬਾਈ 4 ਦਾ। ਸੈਟੀ ਕਮ ਬੈੱਡ, ਦੋਨੇ ਚੀਜ਼ਾਂ ਕੰਮ ਕਰੂਗਾ ਇਹ। ਇਹ ਇੱਦਾਂ ਇਹਦੇ ਵਿੱਚ ਵੀ ਸਟੋਰੇਜ ਹੈਗੀ ਵਾ ਸਮਾਨ ਰੱਖਣ ਵਾਸਤੇ। ਇਹ ਬਣ ਗਿਆ 6 ਬਾਈ 4 ਦਾ। ਇੱਦਾਂ ਇਹ ਬੈਠਣ ਨੂੰ, ਪੈਣ ਨੂੰ ਕੰਮ ਦਊਗਾ। 6 ਬਾਈ 4 ਦਾ ਫੁੱਲ ਦੀਵਾਨ ਦਾ ਸਾਈਜ਼ ਪੂਰਾ ਬਣ ਗਿਆ ਇਹ। ਤੇ ਗੱਦੀ ਲੱਗੀ ਮਗਰ, ਕੁਸ਼ਨ ਬਹੁਤ ਵਧੀਆ, ਬਟਨਾਂ ਦੇ ਵਿੱਚ ਡਿਜ਼ਾਈਨ ਤਿਆਰ ਕੀਤਾ। ਤੇ ਬਾਜੂ ਬਣਿਆ ਹੋਇਆ ਲੱਕੜ ਦਾ ਸਾਰਾ, ਤੇ ਸਵੈਟ ਲੈਦਰ ਕੱਪੜਾ, 19 mm ਪਲਾਈ ਦੇ ਵਿੱਚ ਸਾਰਾ ਤਿਆਰ ਹੋਇਆ। ਇੱਦਾਂ ਆਪਾਂ ਇਹਨੂੰ ਬੈੱਡ ਬਣਾ ਸਕਦੇ ਹਾਂ, ਦੀਵਾਨ, ਤੇ ਇੱਦਾਂ ਬਣ ਜਾਣਾ ਜੀ ਇਹ ਸੋਫਾ। ਇੱਦਾਂ ਸੋਫਾ ਬਣ ਗਿਆ ਬੈਠਣ ਵਾਸਤੇ। ਇਸ ਤੋਂ ਇਲਾਵਾ ਆਪਣੇ ਕੋਲੇ ਇੱਕ ਡਿਜ਼ਾਈਨ ਹੋਰ ਤਿਆਰ ਪਿਆ, ਉਹ ਆਹ ਡਿਜ਼ਾਈਨ ਹੈਗਾ, ਆਹ ਦਿਖਾ ਦਿਓ। ਇਹ ਵੀ ਸੋਫਾ ਕਮ ਬੈੱਡ ਹੀ ਆ। ਇਹ ਹੋਰ ਹਿਸਾਬ ਨਾਲ ਖੁੱਲ੍ਹਦਾ, ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ। ਇਹ ਇੱਦਾਂ ਉੱਪਰੋਂ ਚੱਕ ਕੇ ਲੈ ਰੱਖਣਾ ਪੈਂਦਾ। ਤੇ ਇਹਦੇ ਵਿੱਚ ਸਟੋਰੇਜ ਵੀ ਹੈਗੀ ਥੋੜ੍ਹੀ ਜਿਹੀ, ਇੰਨੀ ਕੁ ਸਟੋਰੇਜ ਵੀ ਹੈਗੀ ਸਮਾਨ ਰੱਖਣ ਨੂੰ। ਤੇ ਆਹ ਹੀ ਗੱਦਾ ਉੱਪਰ ਇਹਦੇ ਫੋਲਡ ਹੋ ਕੇ ਖੁੱਲ੍ਹ ਕੇ ਲੱਗ ਜਾਣਾ ਇੱਦਾਂ। ਇਹ 6 ਬਾਈ 4 ਦਾ ਸਾਈਜ਼ ਬਣ ਗਿਆ ਪੂਰਾ, ਦੋ ਬੰਦੇ ਆਰਾਮ ਨਾਲ ਕਵਰ ਹੋ ਸਕਦੇ ਇਹਦੇ ਉੱਪਰ। ਤੇ ਇਸ ਤੋਂ ਇਲਾਵਾ ਇਹਨੂੰ ਆਪਾਂ ਜੇ ਬੈਠਣ ਦਾ ਕੰਮ ਲੈਣਾ ਤੇ ਗੱਦਾ ਚੱਕਣਾ, ਇਹਨੂੰ ਚੱਕ ਕੇ ਤੇ ਇੱਦਾਂ ਕਰ ਦੇਣਾ, ਤੇ ਇੱਦਾਂ ਇਹ ਉੱਪਰ ਗੱਦਾ ਰੱਖ ਕੇ ਆਪਾਂ ਬੈਠਣ ਦਾ ਕੰਮ ਆਪਾਂ ਲੈ ਸਕਦੇ ਹਾਂ। ਵਧੀਆ ਵਧੀਆ ਕੁਆਲਿਟੀ ਦੇ ਵਿੱਚ ਸੋਫਾ ਕਮ ਬੈੱਡ ਆਪਾਂ ਤਿਆਰ ਕੀਤੇ ਆ। ਤੇ ਵਿਜ਼ਿਟ ਕਰਨਾ ਤੁਸੀਂ ਸੁਖਜੀਤ ਫਰਨੀਚਰ ਸ਼ੋਰੂਮ, ਜੀਰਾ ਰੋਡ, ਕੋਟ ਈਸੇ ਖਾਂ, ਸਾਹਮਣੇ ਹੈਗਾ ਜੀ GM palace. Video ਵੇਖਣ ਵਾਸਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਜੀ। ਸਤਿ ਸ੍ਰੀ ਅਕਾਲ ਜੀ।